ਭੋਏ ਹਲਕੇ ਦੇ ਅਧੀਨ ਪੈਂਦੇ ਪਿੰਡ ਆਮ ਆਦਮੀ ਪਾਰਟੀ ਦੇ ਬਲਾਕ ਸੰਮਤੀ ਉਮੀਦਵਾਰ ਸ੍ਰੀਮਤੀ ਰਾਜ ਕੁਮਾਰੀ ਨੂੰ ਲੋਕਾਂ ਦਾ ਬਹੁਤ ਜ਼ਿਆਦਾ ਪਿਆਰ ਤੇ ਹੁੰਗਾਰਾ ਮਿਲ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਬਹੁਤ ਹੀ ਵਧੀਆ ਪਾਰਟੀ ਹੈ ਤੇ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਹਮੇਸ਼ਾ ਹੀ ਖੜਾਂਗੇ ਅਤੇ ਖੜਦੇ ਰਹਾਂਗੇ। ਜਦੋਂ ਆਮ ਆਦਮੀ ਪਾਰਟੀ ਦੇ ਵਰਕਰ ਸ੍ਰੀਮਤੀ ਰਾਜ ਕੁਮਾਰੀ ਦੇ ਹੱਕ ਵਿੱਚ ਵੋਟਾਂ ਲੈਣ ਲਈ ਨਰੋਲੀ ਦੇ ਵਿੱਚ ਪਹੁੰਚੇ ਤਾਂ ਨਰੋਲੀ ਦੇ ਲੋਕਾਂ ਨੇ ਉਹਨਾਂ ਦਾ ਭਾਰੀ ਮਾਤਰਾ ਦੇ ਵਿੱਚ ਸਵਾਗਤ ਕੀਤਾ। ਆਓ ਅਸੀਂ ਗੱਲਬਾਤ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਕੁਝ ਵਰਕਰਾਂ ਨਾਲ, ਉਹਨਾਂ ਦਾ ਕੀ ਕਹਿਣਾ ਹੈ। ਬਣੇ ਰਹੋ ਸਾਡੇ channel R K India news ਚੌਵੀ ਦੇ ਨਾਲ।
ਮੇਰਾ ਨਾਮ ਸਰ ਅਨੀ ਕੁਮਾਰ ਹੈ। ਮੈਂ ਆਮ ਆਦਮੀ ਪਾਰਟੀ ਦਾ ਵਲੰਟੀਅਰ ਹੈਗਾ ਅਤੇ ਮੈਂ ਇਸ ਆਮ ਆਮ ਆਦਮੀ ਪਾਰਟੀ ਤੋਂ ਬਲਾਕ ਸੰਮਤੀ ਦੇ ਜਿਹੜੇ ਚੋਣ ਲੜ ਰਹੇ ਮੇਰੇ ਮਾਤਾ ਜੀ, ਉਹਨਾਂ ਦੇ ਪ੍ਰਚਾਰ ਲਈ ਅਸੀਂ ਅੱਜ ਨੜੋਲੀ ਪਿੰਡ 'ਚ ਆਏ ਹਾਂ। ਅਤੇ ਮੈਂ ਸਭ ਤੋਂ ਪਹਿਲਾਂ ਕੈਬਨਿਟ ਮਿਨਿਸਟਰ ਲਾਲ ਚੰਦ ਕਟਾਰੂਚੱਕ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੇਰੀ ਮਾਤਾ ਜੀ 'ਤੇ ਇਹ ਉਪਕਾਰ ਬਖਸ਼ਿਆ ਕਿ ਸਾਨੂੰ ਉਹਨਾਂ ਨੇ ਬਲਾਕ ਸੰਮਤੀ ਦੀ ਟਿਕਟ ਦਿੱਤੀ ਹੈ ਜਿਹੜੀ। ਅਤੇ ਅਸੀਂ ਅੱਜ ਨੜੋਲੀ ਪਿੰਡ 'ਚ ਆਏ ਹਾਂ ਅਤੇ ਪਾਰਟੀ ਤੋਂ ਪ੍ਰਭਾਵਿਤ ਹੋ ਕੇ ਲੋਕਾਂ ਨੇ ਸਾਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਨੇ। ਅਤੇ ਜਿਹੜੇ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਹੁਣ ਤੱਕ ਜਿੰਨੇ ਵੀ ਕੰਮ ਕੀਤੇ ਨੇ, ਲੋਕ ਆਮ ਆਦਮੀ ਪਾਰਟੀ ਤੋਂ ਕਾਫੀ ਜ਼ਿਆਦਾ ਸੰਤੁਸ਼ਟ ਨੇ। ਜਿੱਦਾਂ ਕਿ ਆਮ ਆਦਮੀ ਪਾਰਟੀ ਨੇ ਕਿਸੇ ਵੀ ਜਾਤੀ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਪੱਖਪਾਤ ਨਹੀਂ ਕੀਤਾ। ਜੇ ਬਿਜਲੀ ਫ੍ਰੀ ਕੀਤੀ ਹੈ ਤਾਂ ਹਰ ਇੱਕ ਵਰਗ ਦੇ ਵਿੱਚ ਫ੍ਰੀ ਕੀਤੀ ਹੈ, ਛੇ ਸੌ ਯੂਨਿਟ ਫ੍ਰੀ ਦੇ ਰਹੇ ਨੇ। ਨਸ਼ਿਆਂ ਨੂੰ ਲੈ ਕੇ ਹੁਣ ਤੱਕ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਨਸ਼ਾ ਸ਼ਰੇਆਮ ਵਿਕਦਾ ਸੀ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਨਸ਼ੇ 'ਤੇ ਨੱਥ ਪਾਈ ਹੈ ਜਿਹੜੀ, ਉਸ ਵਜ੍ਹਾ ਨਾਲ ਲੋਕ ਸਾਡੇ ਨਾਲ ਬਹੁਤ ਜ਼ਿਆਦਾ ਜੁੜਦੇ ਆ। ਜਿਹੜੀ ਇੱਕ ਆਮ ਆਦਮੀ ਪਾਰਟੀ ਨੇ ਇੱਕ ਹੋਰ ਮਾਤਾ ਭੈਣਾਂ ਨੂੰ ਗਰੰਟੀ ਦਿੱਤੀ ਸੀ ਕਿ ਅਸੀਂ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਉਹ ਹਰ ਇੱਕ ਮਾਤਾ ਭੈਣਾਂ ਨੂੰ ਦਿਆਂਗੇ, ਅਤੇ ਇਹ ਪਾਰਟੀ ਆਮ ਆਦਮੀ ਪਾਰਟੀ ਜਲਦੀ ਹੀ ਪੂਰੀ ਕਰਨ ਜਾ ਰਹੀ ਹੈ। ਅਤੇ ਸਾਨੂੰ ਪਿੰਡਾਂ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਦੇ ਕੰਮਕਾਜ ਤੋਂ ਦੇਖ ਦੇਖਦੇ ਹੋਏ ਲੋਕ ਸਾਡੇ ਨਾਲ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਰਹੇ ਨੇ। ਜਿਹੜੇ ਵੀ ਪਿੰਡ 'ਚ ਜਾ ਰਹੇ ਹਾਂ, ਬਹੁਤ ਜ਼ਿਆਦਾ ਪਿਆਰ ਮਿਲਦਾ ਪਿਆ ਲੋਕਾਂ ਦਾ। ਸਾਡੇ ਨਾਲ ਇਸ ਪਿੰਡ ਦੇ, ਨੜੋਲੀ ਪਿੰਡ ਦੇ ਐਕਸ ਸਰਪੰਚ ਜਿਹੜੇ ਆ, ਸਾਡੇ ਪਾਰਟੀ ਦੇ ਐਸਸੀ ਵਿੰਗ ਦੇ ਬਲਾਕ ਪ੍ਰਧਾਨ ਵੀ ਨੇ ਅਤੇ ਹਰ ਇੱਕ ਪਿੰਡ 'ਚ ਮੇਰੇ ਨਾਲ ਵਰਕ ਕਰਦੇ ਪਏ ਨੇ ਅਤੇ ਬਹੁਤ ਜ਼ਿਆਦਾ ਪਿਆਰ ਮਿਲਦਾ ਪਿਆ ਸਾਨੂੰ। ਅਤੇ ਮੈਂ ਬਹੁਤ ਬਹੁਤ ਧੰਨਵਾਦ ਹਾਂ ਆਮ ਆਦਮੀ ਪਾਰਟੀ ਦਾ ਅਤੇ ਆਪਣੇ ਬਲਾਕ ਸੰਮਤੀ ਦੇ ਸੱਤਾਂ ਪਿੰਡਾਂ ਦਾ ਬਹੁਤ ਜ਼ਿਆਦਾ ਧੰਨਵਾਦ ਹਾਂ ਕਰਦਾ ਅਤੇ ਉਹਨਾਂ ਨੂੰ ਅਪੀਲ ਕਰਦਾ ਕਿ ਖੁੱਲ੍ਹ ਕੇ ਵੱਧ ਚੜ੍ਹ ਕੇ ਆਮ ਆਦਮੀ ਪਾਰਟੀ ਦਾ ਸਾਥ ਦਿਓ ਅਤੇ ਤੁਹਾਡੇ ਕੰਮ ਜਿਹੜੇ ਆ ਸਾਰੇ ਇੱਦਾਂ ਹੀ ਹੁੰਦੇ ਰਹਿਣਗੇ। ਸਾਰਿਆਂ ਨੂੰ ਅਪੀਲ ਕਰਦਾ ਇੱਕ ਵਾਰ ਮੈਂ ਫਿਰ ਤੋਂ ਕਿ ਸਾਰੇ ਹੀ ਆਮ ਚੌਦਾਂ ਦਸੰਬਰ ਨੂੰ ਆਮ ਆਦਮੀ ਪਾਰਟੀ 'ਤੇ ਮੋਹਰ ਲਾ ਕੇ ਸਾਨੂੰ ਕਾਮਯਾਬ ਬਣਾਓ ਅਤੇ ਅਸੀਂ ਇਸੇ ਤਰ੍ਹਾਂ ਹੀ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਵਾਂਗੇ, ਸਾਰੇ ਲੋਕਾਂ ਦੇ ਕੰਮਕਾਜ ਜਿਹੜੇ ਆ ਕਰਦੇ ਰਹਾਂਗੇ। ਧੰਨਵਾਦ ਜੀ।
ਚੋਣਾਂ ਆ ਗਈਆਂ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਸਰ?
ਸਰ, ਮੇਰਾ ਨਾਮ ਪੁਰਸ਼ੋਤਮ ਹੈ, ਮੈਂ ਐਸਸੀ ਵਿੰਗ ਅਠਾਰਾਂ ਪਿੰਡਾਂ ਦਾ ਪ੍ਰਧਾਨ ਵੀ ਹੈ। ਜਿਹੜਾ ਇਹ ਆਮ ਆਦਮੀ ਪਾਰਟੀ ਨੇ ਇੱਕ ਜਿਹੜੇ ਕੰਮ ਕੀਤੇ ਆ ਨਾ ਪਹਿਲੇ, ਬਹੁਤ ਵਧੀਆ ਕੀਤੇ ਆ, ਜਿੱਦਾਂ ਕਿ ਪਿੰਡਾਂ ਵਿੱਚ ਮੁਹੱਲਾ ਕਲੀਨਿਕ, ਸਕੂਲ ਐਨੀਮਲਸ ਔਰ ਅਲੱਗ ਜਿਹੜੇ ਹੁਣ ਤੇ ਜਿਹੜਾ ਇੱਥੇ ਕੰਮ ਮੌਕੇ ਤੇ ਹੋਇਆ ਨਾ, ਤੀਹ ਭੋਏ ਦੇ ਹਲਕੇ ਦੇ ਵਿੱਚ ਤੀਹ ਪਿੰਡਾਂ ਨੂੰ ਤੀਹ ਤੀਹ ਲੱਖ ਦੀਆਂ ਗ੍ਰਾਂਟਾਂ ਦਿੱਤੀਆਂ ਨੇ ਖੇਡ ਦੇ ਵਾਸਤੇ। ਬਾਕੀ ਜਿਹੜੇ ਕੰਮ ਹੋ ਰਹੇ ਨੇ, ਇਹ ਆਪਣੇ ਨਸ਼ੇ ਤੋਂ ਜਿਹੜੀ ਇਹਨਾਂ ਨੇ ਥੰਮ ਪਾਇਆ, ਇਹ ਬਹੁਤ ਵਧੀਆ ਉਪਰਾਲਾ। ਸਾਨੂੰ ਇਹੋ ਜਿਹੀਆਂ ਸਰਕਾਰਾਂ ਪਹਿਲੇ ਨਹੀਂ ਮਿਲੀਆਂ। ਅਸੀਂ ਇਹਨਾਂ ਦੀ ਸਰਕਾਰ ਤੋਂ ਜਿਹੜੇ ਇਹਦੇ ਕੰਮ ਹੈ ਬਹੁਤ ਖੁਸ਼ ਹਾਂ ਔਰ ਇਹਨਾਂ ਦੇ ਨਾਲ ਹੀ ਜਿੰਨੇ ਵੀ ਆਪਣੇ ਪਿੰਡ ਦੀ ਇਸ ਲਈ ਵੋਟ ਹੈ, ਸਾਰੇ ਇਹਨਾਂ ਦੇ ਨਾਲ ਨੇ।